ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਪ੍ਰਿੰਸੀਪਲਾਂ, ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮੇਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਲਈ ਦੇਸ਼ ਤੇ ਵਿਦੇਸ਼ਾਂ 'ਚ ਸਿਖਲਾਈ ਦਿਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲ ਸਿੰਗਾਪੁਰ, ਇੱਕ ਸੌ ਨੜਿੰਨਵੇਂ ਹੈੱਡਮਾਸਟਰ ਆਈਆਈਐਮ ਅਹਿਮਦਾਬਾਦ ਅਤੇ ਦੋ ਸੌ ਸੋਲਾਂ ਪ੍ਰਾਇਮਰੀ ਅਧਿਆਪਕ ਫਿਨਲੈਂਡ ਭੇਜੇ ਜਾ ਚੁੱਕੇ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਉੱਤਮ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪਹਿਲੇ ਸਾਡੀ ਇੱਕ ਹਫ਼ਤੇ ਦੀ ਟ੍ਰੇਨਿੰਗ ਸੀਗੀ ਚੰਡੀਗੜ੍ਹ 'ਚ, ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਸੀਗਾ ਸਰਕਾਰ ਦਾ, ਔਰ ਉਸ ਤੋਂ ਬਾਅਦ ਸਾਡੀ ਦੋ ਹਫ਼ਤੇ ਦੀ ਟ੍ਰੇਨਿੰਗ ਸੀਗੀ ਫਿਨਲੈਂਡ ਦੇ ਵਿੱਚ। ਪੰਦਰਾਂ ਦੀ ਆਪਣੀ ਫਲਾਈਟ ਸੀਗੀ ਜਿਵੇਂ, ਤੇ ਆਪਾਂ ਉਨੱਤੀ ਸਵੇਰੇ ਲੈਂਡ ਕੀਤੇ ਆਪਾਂ ਇੰਡੀਆ 'ਚ। ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆਪਣੇ ਨਾਲ।
ਪੰਜਾਬ ਸਰਕਾਰ ਦੀ ਇਹ ਯੋਜਨਾ ਸਿੱਖਿਆ ਵਿੱਚ ਉੱਚ ਮਿਆਰੀ ਸੋਚ ਅਤੇ ਨਵੀਨਤਾ ਲਿਆਉਂਦੀ ਹੈ, ਜੋ ਕਿ ਵਿਦਿਆਰਥੀਆਂ ਦਾ ਭਵਿੱਖ ਬਣਾਉਣ ਲਈ ਲਾਭਦਾਇਕ ਸਾਬਿਤ ਹੋ ਰਹੀ ਹੈ।
ਬੈਸਟ ਸਕੂਲਾਂ ਦੇ ਬੈਸਟ ਪ੍ਰਿੰਸੀਪਲ ਜਿਨ੍ਹਾਂ ਨੇ ਮਿਹਨਤਾਂ ਕੀਤੀ, ਉਹਨਾਂ ਨੂੰ ਲੈ ਕੇ ਜਾਣਾ। ਸਿਫਾਰਸ਼ਾਂ ਕੋਈ ਨੋ, ਜਿਹੜੇ ਟੀਚਰ ਡਿਜ਼ਰਵ ਕਰਦੇ ਨੇ ਉਹ ਜਾਣਗੇ, ਸਭ ਦੀ ਵਾਰੀ ਆਊ। ਸਾਨੂੰ ਇਸ ਗੱਲ ਤੇ ਮਾਣ ਹੈ ਕਿ ਅਸੀਂ ਜਿਹੜਾ ਲੇਟੈਸਟ ਸਰਵੇ education ਦਾ ਹੋਇਆ, ਉਹਦੇ ਵਿੱਚ ਪੰਜਾਬ ਜਿਹੜਾ ਉਸ ਤੋਂ ਪਹਿਲਾਂ ਅਠਾਈਵੇਂ ਨੰਬਰ ਤੇ ਸੀ, ਪਰ ਅਸੀਂ ਹੁਣ ਅਠਾਈ ਤੋਂ ਫਿਰ ਸਤਾਰਾਂ ਨੰਬਰ ਤੇ ਆਏ ਤੇ ਇਸ ਵਾਰ ਅਸੀਂ ਪਹਿਲੇ ਨੰਬਰ ਤੇ ਆਏ ਹਾਂ।
ਇਸ ਟਾਈਮ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ ਛੱਬੀ ਜਨਵਰੀ ਦੇ ਮੱਦੇਨਜ਼ਰ ਅੱਜ Bathinda ਪ੍ਰਸ਼ਾਸਨ ਵੱਲੋਂ ਅੱਜ ਫੁੱਲ ਡਰੈਸ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਦੱਸ ਦਈਏ ਕਿ ਅੱਜ ਦੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਕੌਮੀ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਡ ਲਈ ਜਿਹੜੀਆਂ ਟੁਕੜੀਆਂ ਬਿਲਕੁਲ ਤਿਆਰ ਹੈ। ਪਰੇਡ ਕਮਾਂਡਰ ਰਾਹੁਲ ਭਾਰਦਵਾਜ ਬਿਲਕੁਲ ਤਿਆਰ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇੱਕ ਵਾਰ ਫੇਰ ਦੱਸ ਦਈਏ ਕਿ ਛੱਬੀ ਜਨਵਰੀ ਦੇ ਮੱਦੇਨਜ਼ਰ ਅੱਜ Bathinda ਪ੍ਰਸ਼ਾਸਨ ਵੱਲੋਂ ਫੁੱਲ ਡਰੈਸ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ। ਅੱਜ ਦੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਅੱਜ ਕੌਮੀ ਤਿਰੰਗਾ ਜਿਹੜਾ ਲਹਿਰਾਉਣ ਦੀ ਰਸਮ ਜਿਹੜੀ ਅਦਾ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਹੈ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਪੁਲਿਸ ਦੀਆਂ ਜਿਹੜੀਆਂ ਟੁਕੜੀਆਂ ਪਰੇਡ ਲਈ ਬਿਲਕੁਲ ਤਿਆਰ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ ਦਿਖਾ ਰਹੇ ਹਾਂ। ਪਰੇਡ ਤੋਂ ਸਲਾਮੀ ਲੈਂਦੇ ਹੋਏ ਡੀਆਈਜੀ ਹਰਜੀਤ ਸਿੰਘ Bathinda.
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਅਤੇ SSP Bathinda Jyoti Yadav ਬੈਂਸ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ 'ਚ ਪਹੁੰਚ ਚੁੱਕੇ ਆ ਅਤੇ ਉਹਨਾਂ ਵੱਲੋਂ ਅੱਜ ਕੌਮੀ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਕੌਮੀ ਝੰਡਾ ਜਿਹੜਾ ਲਹਿਰਾਉਣ ਦੀ ਰਸਮ ਜਿਹੜੀ ਅਦਾ ਕੀਤੀ ਗਈ ਹੈ। ਉਹਨਾਂ ਨਾਲ SSP Bathinda Jyoti Yadav ਬੈਂਸ ਵੀ ਤੁਹਾਨੂੰ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਅੱਜ ਕੌਮੀ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, parade commander Rahul Bhardwaj deputy commissioner Bathinda Rajesh Dhiman ਤੋਂ ਪਰੇਡ ਲਈ ਆਗਿਆ ਲੈਣ ਲਈ ਆਂਦੇ ਹੋਏ ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਛੱਬੀ ਜਨਵਰੀ ਦੇ ਮੱਦੇਨਜ਼ਰ Bathinda ਪ੍ਰਸ਼ਾਸਨ ਵੱਲੋਂ ਫੁੱਲ ਡਰੈਸ ਰਿਹਰਸਲ ਜਿਹੜੀ ਅੱਜ Bathinda ਦੇ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ ਤੇ ਜਿਹੜੀ ਕਰਵਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, deputy commissioner Bathinda, SSP Bathinda Jyoti Yadav Bains parade ਦਾ ਨਿਰੀਖਣ ਕਰਨ ਲਈ ਜਾਂਦੇ ਹੋਏ ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, deputy commissioner Bathinda Rajesh Dhiman, SSP Bathinda Jyoti Yadav Bains parade ਦਾ ਨਿਰੀਖਣ ਕਰਦੇ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਛੱਬੀ ਜਨਵਰੀ ਦੇ ਮੱਦੇਨਜ਼ਰ Bathinda ਪ੍ਰਸ਼ਾਸਨ ਵੱਲੋਂ ਅੱਜ ਫੁੱਲ ਡਰੈਸ ਰਿਹਰਸਲ ਜਿਹੜੀ ਕਰਵਾਈ ਜਾ ਰਹੀ ਹੈ। ਪਰੇਡ ਦਾ ਨਿਰੀਖਣ ਕਰਦੇ ਹੋਏ ਡਿਪਟੀ ਕਮਿਸ਼ਨਰ Bathinda Rajesh Dhiman, ਉਹਨਾਂ ਨਾਲ SSP Bathinda Jyoti Yadav ਬੈਂਸ ਵੀ ਤੁਹਾਨੂੰ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ।
ਸਾਡੇ ਅੱਜ ਦੇ
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਡ ਮਾਰਚ ਦੀ ਅਗਵਾਈ ਡੀਐਸਪੀ ਰਾਹੁਲ ਭਾਰਦਵਾਜ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਡਿਪਟੀ ਕਮਿਸ਼ਨਰ Bathinda Rajesh Dhiman parade ਤੋਂ ਸਲਾਮੀ ਲੈਂਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਅਤੇ SSP Bathinda Jyoti Yadav ਬੈਂਸ ਵੱਲੋਂ ਪਰੇਡ ਤੋਂ ਜਿਹੜੀ ਸਲਾਮੀ ਲਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇਸ ਪ੍ਰੋਗਰਾਮ ਨੂੰ ਲੈ ਕੇ ਡਿਪਟੀ ਕਮਿਸ਼ਨਰ Bathinda Rajesh Dhiman ਅਤੇ SSP Bathinda Jyoti Yadav ਬੈਂਸ ਮੀਡੀਆ ਨਾਲ ਗੱਲਬਾਤ ਕਰ ਰਹੇ ਨੇ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ, ਅੱਜ ਜਿਹੜੀ ਇਹ ਅ, ਗਣਤੰਤਰ ਦਿਵਸ ਦੀ ਫਾਈਨਲ ਰਿਹਰਸਲ ਹੈਗੀ ਹੈ। ਛੱਬੀ ਤਰੀਕ ਨੂੰ ਉਰੇ ਗਣਤੰਤਰ ਦਿਵਸ ਮਨਾਇਆ ਜਾਣਾ ਹੈ। ਮਾਨਯੋਗ ਹਰਪਾਲ ਸਿੰਘ ਚੀਮਾ ਜੀ, ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਨੇ, ਉਹ ਸਾਡੇ ਮੁੱਖ ਮਹਿਮਾਨ ਨੇ ਤੇ ਸਵੇਰੇ ਅਸੀਂ ਨੌਂ ਵੱਜ ਕੇ ਪਚਵੰਜਾ ਮਿੰਟ ਤੇ ਪਹੁੰਚ ਕੇ ਦਸ ਵਜੇ ਤੋਂ ਪਹਿਲਾਂ ਝੰਡੇ ਨੂੰ ਜਿਹੜਾ ਅਨਫਰਲ ਕਰਨਾ ਹੁੰਦਾ ਤੇ ਉਹ ਕੀਤਾ ਜਾਏਗਾ। ਸਾਡੀ ਸਾਰੀ ਤਿਆਰੀਆਂ ਪੂਰੀਆਂ ਨੇ। ਮਾਨਯੋਗ ਮੈਡਮ ਐਸਐਸਪੀ ਸਾਹਿਬ ਖੜੇ ਨੇ, ਸਾਡਾ ਸਿਕਿਉਰਿਟੀ ਦਾ ਇੰਤਜ਼ਾਮ ਪੂਰਾ ਹੈ, ਸਾਡੀ ਕਲਚਰਲ ਐਕਟੀਵਿਟੀ ਹੋ ਚੁੱਕੀ ਹੈ ਤੇ ਅਸੀਂ ਬੜੀ ਧੂਮਧਾਮ ਨਾਲ ਇਹ ਗਣਤੰਤਰ ਦਿਵਸ ਮਨਾਇਆ ਜਾਏਗਾ Bathinda ਵਿਖੇ।
ਕਿੰਨੇ ਸਕੂਲਾਂ ਦੇ ਬੱਚੇ ਪਾਰਟਿਸਿਪੇਟ ਕਰ ਰਹੇ ਆ?
ਇਹ ਹੈਗੇ ਪੰਦਰਾਂ ਵੀਹ ਸਕੂਲ ਹੈਗੇ ਨੇ, ਹੁਣ ਇੰਨਾ ਐਗਜ਼ੈਕਟਲੀ ਪਤਾ, ਪਰ ਸਾਰੇ।
ਸਰ, ਛੱਬੀ ਜਨਵਰੀ ਦੇ ਮੱਦੇਨਜ਼ਰ ਖਾਸ ਕਰਕੇ Bathinda ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹਾਂਗੇ ਵੀ ਜਿਹੜਾ ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ, ਮਾਨਯੋਗ ਬਾਬਾ ਅੰਬੇਦਕਰ ਸਾਹਿਬ ਜੀ ਨੇ ਬਣਾਇਆ ਸੀ, ਤੇ ਉਹਦੇ ਜੋ ਸਾਡੀਆਂ ਉਹਨਾਂ ਦੀ ਜੋ ਸਪਿਰਿਟ ਹੈ ਕਨਸਟੀਟਿਊਸ਼ਨ ਦੀ, ਉਹ ਉਹਨੂੰ ਅਸੀਂ ਮੰਨ ਕੇ ਚੱਲੀਏ। ਕੋਈ ਭੇਦਭਾਵ ਨਾ ਹੋਵੇ ਕਿਸੇ ਨਾਲ, ਕੋਈ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਾ ਹੋਵੇ, ਸਾਰੇ ਇੱਕੋ ਜਿਹੇ ਰਹਿਣ, ਸਭ ਦੇ ਫੰਡਾਮੈਂਟਲ ਰਾਈਟਸ ਜਿਹੜੇ ਹੈਗੇ ਨੇ ਉਹ ਪੂਰੇ ਹੋਣ, ਅਸੀਂ ਆਪਣੀ ਡਿਊਟੀਆਂ ਵੀ ਨਿਭਾਈਏ, ਫੰਡਾਮੈਂਟਲ ਡਿਊਟੀ ਜੋ ਸੰਵਿਧਾਨ 'ਚ ਦਿੱਤੀਆਂ ਨੇ। ਇਹੀ ਅਪੀਲ ਕਹਾਂਗਾ ਵੀ ਅਸੀਂ ਜਿਹੜਾ ਕਾਨੂੰਨ ਦੇ ਹੱਦ ਵਿੱਚ ਰਹਿ ਕੇ ਸਾਰੇ ਕੰਮ ਕਰੀਏ।
ਅ, ਗਣਤੰਤਰ ਦਿਵਸ ਦੇ ਅ, ਮੱਦੇਨਜ਼ਰ ਸੁਰੱਖਿਆ ਨੂੰ ਲੈਂਦੇ ਹੋਏ, ਅ, ਧਿਆਨ 'ਚ ਰੱਖਦੇ ਹੋਏ ਅ, Bathinda ਪੁਲਿਸ ਵੱਲੋਂ ਤਕਰੀਬਨ ਨੌ ਸੌ ਤੋਂ ਵਾਧੂ ਫੋਰਸ ਅ, ਜ਼ਿਲ੍ਹੇ ਦੇ ਵਿੱਚ ਵੀ ਸਿਕਿਉਰਿਟੀ ਚੈਕਿੰਗ ਦੇ ਲਈ ਲਾਈ ਹੋਈ ਹੈ ਤੇ ਸਿਕਿਉਰਿਟੀ ਅਭਿਆਨ ਸਾਡੇ ਲਗਾਤਾਰ ਜਾਰੀ ਨੇ ਤੇ ਹਰ ਰੋਜ਼ ਸਾਡੀ ਪੈਟਰੋਲਿੰਗ ਪਾਰਟੀਆਂ ਵੀ ਫੀਲਡ ਦੇ ਵਿੱਚ ਹੈ, ਸਿਕਿਉਰਿਟੀ ਦੇ ਨਾਕਾਬੰਦੀ ਵੀ, ਸਪੈਸ਼ਲ ਨਾਕਾਬੰਦੀ ਵੀ ਅਸੀਂ ਕਰ ਰਹੇ ਨੇ। ਤੇ ਇਹਦੇ ਨਾਲ ਨਾਲ ਹੀ ਜੋ ਰਿਪਬਲਿਕ ਡੇ ਦਾ ਜੋ ਪ੍ਰੋਗਰਾਮ ਹੈ, ਉਹਦੇ ਉੱਪਰ ਵੀ ਅਸੀਂ ਅ, ਨੌ ਸੌ ਦੇ ਤਕਰੀਬਨ ਫੋਰਸ ਲਾ ਰਹੇ ਨੇ ਤੇ ਅ, ਜਿੰਨੇ ਵੀ ਸਿਕਿਉਰਿਟੀ ਮੈਜਰਸ ਹੈ, ਉਹ ਅ, ਪੁਲਿਸ ਵੱਲੋਂ ਤੋਂ ਲਿੱਤੇ ਜਾ ਰਹੇ ਨੇ। ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਕਿ ਇਸ ਟਾਈਮ 'ਤੇ ਅਗਰ ਉਹਨਾਂ ਨੂੰ ਕਿਤੇ ਵੀ ਕੋਈ ਅਨਆਇਡੈਂਟੀਫਾਈਡ ਆਬਜੈਕਟ ਜਾਂ ਕੋਈ ਸ਼ੱਕੀ ਵਿਅਕਤੀ ਦਿਸਦਾ ਹੈਗਾ ਜਾਂ ਉਹਨਾਂ ਦੇ ਧਿਆਨ 'ਚ ਕੁਝ ਵੀ ਆਉਂਦਾ ਤੇ ਇਮੀਡੀਏਟਲੀ ਲੋਕਲ ਪੁਲਿਸ ਦੇ ਧਿਆਨ 'ਚ ਲੈ ਕੇ ਆਏ, ਤਾਂ ਕਿ ਅਸੀਂ ਇਮੀਡੀਏਟਲੀ ਉਹਨੂੰ ਵੈਰੀਫਾਈ ਵੀ ਕਰ ਲਈਏ ਤੇ ਬਣਦੀ ਕਾਨੂੰਨੀ ਕਾਰਵਾਈ ਅਗਰ ਉਹ, ਅ, ਬਣਦਾ ਹੈ ਉੱਤੇ ਤੇ will take action. ਤੇ ਲੋਕਾਂ ਨੂੰ ਅ, ਆਹੀ ਅਪੀਲ ਕਰਦੇ ਹਾਂ ਕਿ ਪੁਲਿਸ ਦਾ ਸਾਥ ਦੇਣ ਤੇ ਅ, ਅਸੀਂ ਇਨਸੀਡੈਂਟ ਫ੍ਰੀ ਰਿਪਬਲਿਕ ਡੇ ਨੂੰ ਅਸੀਂ ਮਨਾ ਪਾਏ ਤੇ ਲੋਕਾਂ ਦੀ ਸਿਕਿਉਰਿਟੀ ਔਰ ਸੇਫਟੀ ਸਾਡੇ ਲਈ ਹਾਈਐਸਟ ਪ੍ਰਾਇਓਰਿਟੀ ਹੈ ਤੇ ਉਹਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਸਾਰੇ ਮੈਜਰਸ ਇਨ ਪਲੇਸ ਰੱਖੇ।
ਹੋਟਲਾਂ ਵਗੈਰਾ
ਹੋਟਲਸ ਦੀ ਵੀ ਸਾਰੇ ਸਿਕਿਉਰਿਟੀ ਮੈਜਰਸ ਹੁੰਦੇ ਨੇ, ਕਰਾਊਡਡ ਪਲੇਸਿਸ ਦੀ checking, railway station, bus stands, market places. ਇਹਦੇ ਨਾਲ ਨਾਲ ਹੀ ਕੱਲ ਅਸੀਂ ਟੈਨੈਂਟ ਵੈਰੀਫਿਕੇਸ਼ਨ ਦਾ ਅਭਿਆਨ ਵੀ ਦੁਬਾਰਾ ਸ਼ੁਰੂ ਕੀਤਾ ਹੈ। ਬੀਤੇ ਕੁਝ ਦਿਨ ਪਹਿਲਾਂ ਵੀ ਅਸੀਂ ਵੈਰੀਫਾਈ ਕੀਤੇ ਸੀਗੇ। ਇਹਦੇ ਨਾਲ ਨਾਲ ਅੱਜ ਹੋਟਲ, ਸਰਾਂ ਅਸੀਂ ਚੈੱਕ ਕਰ ਰਹੇ ਨੇ ਤੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ, ਜਿੰਨੇ ਵੀ ਇੱਦਾਂ ਦੀ ਜਗ੍ਹਾ ਹੁੰਦੀ ਜਿੱਥੇ ਪਬਲਿਕ ਵਿਚਰਦੀ ਹੈ, ਜਾਂਦੀ ਹੈ, ਉਹ ਸਾਰੇ ਕੇ ਸਾਰੇ ਥਾਵਾਂ ਦੀ ਅਸੀਂ ਚੈਕਿੰਗ ਲਗਾਤਾਰ ਕਰ ਰਹੇ ਨੇ।
ਇਸ ਟਾਈਮ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ ਛੱਬੀ ਜਨਵਰੀ ਦੇ ਮੱਦੇਨਜ਼ਰ ਅੱਜ Bathinda ਪ੍ਰਸ਼ਾਸਨ ਵੱਲੋਂ ਅੱਜ ਫੁੱਲ ਡਰੈਸ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਦੱਸ ਦਈਏ ਕਿ ਅੱਜ ਦੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਕੌਮੀ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਡ ਲਈ ਜਿਹੜੀਆਂ ਟੁਕੜੀਆਂ ਬਿਲਕੁਲ ਤਿਆਰ ਹੈ। ਪਰੇਡ ਕਮਾਂਡਰ ਰਾਹੁਲ ਭਾਰਦਵਾਜ ਬਿਲਕੁਲ ਤਿਆਰ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇੱਕ ਵਾਰ ਫੇਰ ਦੱਸ ਦਈਏ ਕਿ ਛੱਬੀ ਜਨਵਰੀ ਦੇ ਮੱਦੇਨਜ਼ਰ ਅੱਜ Bathinda ਪ੍ਰਸ਼ਾਸਨ ਵੱਲੋਂ ਫੁੱਲ ਡਰੈਸ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ। ਅੱਜ ਦੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਅੱਜ ਕੌਮੀ ਤਿਰੰਗਾ ਜਿਹੜਾ ਲਹਿਰਾਉਣ ਦੀ ਰਸਮ ਜਿਹੜੀ ਅਦਾ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਹੈ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, punjab ਪੁਲਿਸ ਦੀਆਂ ਜਿਹੜੀਆਂ ਟੁਕੜੀਆਂ ਪਰੇਡ ਲਈ ਬਿਲਕੁਲ ਤਿਆਰ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ ਦਿਖਾ ਰਹੇ ਹਾਂ। ਪਰੇਡ ਤੋਂ ਸਲਾਮੀ ਲੈਂਦੇ ਹੋਏ ਡੀਆਈਜੀ ਹਰਜੀਤ ਸਿੰਘ Bathinda. ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਅਤੇ SSP Bathinda Jyoti Yadav ਬੈਂਸ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਚ ਪਹੁੰਚ ਚੁੱਕੇ ਆ ਅਤੇ ਉਹਨਾਂ ਵੱਲੋਂ ਅੱਜ ਕੌਮੀ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਕੌਮੀ ਝੰਡਾ ਜਿਹੜਾ ਲਹਿਰਾਉਣ ਦੀ ਰਸਮ ਜਿਹੜੀ ਅਦਾ ਕੀਤੀ ਗਈ ਹੈ। ਉਹਨਾਂ ਨਾਲ SSP Bathinda Jyoti Yadav ਬੈਂਸ ਵੀ ਤੁਹਾਨੂੰ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਵੱਲੋਂ ਅੱਜ ਕੌਮੀ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Parade commander Rahul Bhardwaj deputy commissioner Bathinda Rajesh Dhiman ਤੋਂ ਪਰੇਡ ਲਈ ਆਗਿਆ ਲੈਣ ਲਈ ਆਂਦੇ ਹੋਏ ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਛੱਬੀ ਜਨਵਰੀ ਦੇ ਮੱਦੇਨਜ਼ਰ Bathinda ਪ੍ਰਸ਼ਾਸਨ ਵੱਲੋਂ ਫੁੱਲ ਡਰੈਸ ਰਿਹਰਸਲ ਜਿਹੜੀ ਅੱਜ Bathinda ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਤੇ ਜਿਹੜੀ ਕਰਵਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, deputy commissioner Bathinda, SSP Bathinda Jyoti Yadav Bains parade ਦਾ ਨਿਰੀਖਣ ਕਰਨ ਲਈ ਜਾਂਦੇ ਹੋਏ ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, deputy commissioner Bathinda Rajesh Dhiman, SSP Bathinda Jyoti Yadav Bains parade ਦਾ ਨਿਰੀਖਣ ਕਰਦੇ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਛੱਬੀ ਜਨਵਰੀ ਦੇ ਮੱਦੇਨਜ਼ਰ Bathinda ਪ੍ਰਸ਼ਾਸਨ ਵੱਲੋਂ ਅੱਜ ਫੁੱਲ ਡਰੈਸ ਰਿਹਰਸਲ ਜਿਹੜੀ ਕਰਵਾਈ ਜਾ ਰਹੀ ਹੈ। ਪਰੇਡ ਦਾ ਨਿਰੀਖਣ ਕਰਦੇ ਹੋਏ ਡਿਪਟੀ ਕਮਿਸ਼ਨਰ Bathinda Rajesh Dhiman, ਉਹਨਾਂ ਨਾਲ SSP Bathinda Jyoti Yadav ਬੈਂਸ ਵੀ ਤੁਹਾਨੂੰ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ।
ਸਾਡੇ
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰੇਡ ਮਾਰਚ ਦੀ ਅਗਵਾਈ ਡੀਐਸਪੀ ਰਾਹੁਲ ਭਾਰਦਵਾਜ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਡਿਪਟੀ ਕਮਿਸ਼ਨਰ Bathinda Rajesh Dhiman parade ਤੋਂ ਸਲਾਮੀ ਲੈਂਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ Bathinda Rajesh Dhiman ਅਤੇ ਐਸਐਸਪੀ Bathinda Jyoti Yadav Bains ਵੱਲੋਂ ਪਰੇਡ ਤੋਂ ਜਿਹੜੀ ਸਲਾਮੀ ਲਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ Bathinda ਦੀਆਂ। ਇਸ ਪ੍ਰੋਗਰਾਮ ਨੂੰ ਲੈ ਕੇ ਡਿਪਟੀ ਕਮਿਸ਼ਨਰ Bathinda Rajesh Dhiman ਅਤੇ ਐਸਐਸਪੀ Bathinda Jyoti Yadav Bains ਮੀਡੀਆ ਨਾਲ ਗੱਲਬਾਤ ਕਰ ਰਹੇ ਨੇ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ, ਅੱਜ ਜਿਹੜੀ ਇਹ ਅ, ਗਣਤੰਤਰ ਦਿਵਸ ਦੀ ਫਾਈਨਲ ਰਿਹਰਸਲ ਹੈਗੀ ਹੈ। ਛੱਬੀ ਤਰੀਕ ਨੂੰ ਉਰੇ ਗਣਤੰਤਰ ਦਿਵਸ ਮਨਾਇਆ ਜਾਣਾ ਹੈ। ਮਾਨਯੋਗ ਹਰਪਾਲ ਸਿੰਘ ਚੀਮਾ ਜੀ, ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਨੇ, ਉਹ ਸਾਡੇ ਮੁੱਖ ਮਹਿਮਾਨ ਨੇ ਤੇ ਸਵੇਰੇ ਅਸੀਂ ਨੌ ਵੱਜ ਕੇ ਪਚਵੰਜਾ ਮਿੰਟ ਤੇ ਪਹੁੰਚ ਕੇ ਦਸ ਵਜੇ ਤੋਂ ਪਹਿਲਾਂ ਝੰਡੇ ਨੂੰ ਜਿਹੜਾ ਅਨਫਰਲ ਕਰਨਾ ਹੁੰਦਾ ਤੇ ਉਹ ਕੀਤਾ ਜਾਏਗਾ। ਸਾਡੀ ਸਾਰੀ ਤਿਆਰੀਆਂ ਪੂਰੀਆਂ ਨੇ। ਮਾਨਯੋਗ ਮੈਡਮ ਐਸਐਸਪੀ ਸਾਹਿਬ ਖੜੇ ਨੇ, ਸਾਡਾ ਸਿਕਿਉਰਿਟੀ ਦਾ ਇੰਤਜ਼ਾਮ ਪੂਰਾ ਹੈ, ਸਾਡੀ ਕਲਚਰਲ ਐਕਟੀਵਿਟੀ ਹੋ ਚੁੱਕੀ ਹੈ ਤੇ ਅਸੀਂ ਬੜੀ ਧੂਮਧਾਮ ਨਾਲ ਇਹ ਗਣਤੰਤਰ ਦਿਵਸ ਮਨਾਇਆ ਜਾਏਗਾ Bathinda ਵਿਖੇ।
ਕਿੰਨੇ ਸਕੂਲਾਂ ਦੇ ਬੱਚੇ ਪਾਰਟਿਸਿਪੇਟ ਕਰ ਰਹੇ ਆ?
ਇਹ ਹੈਗੇ ਪੰਦਰਾਂ ਵੀਹ ਸਕੂਲ ਹੈਗੇ ਨੇ, ਹੁਣ ਇੰਨਾ ਐਗਜ਼ੈਕਟਲੀ ਪਤਾ, ਪਰ ਸਾਰੇ।
ਸਰ, ਛੱਬੀ ਜਨਵਰੀ ਦੇ ਮੱਦੇਨਜ਼ਰ ਖਾਸ ਕਰਕੇ Bathinda ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹਾਂਗੇ ਵੀ ਜਿਹੜਾ ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ, ਮਾਨਯੋਗ ਬਾਬਾ ਅੰਬੇਦਕਰ ਸਾਹਿਬ ਜੀ ਨੇ ਬਣਾਇਆ ਸੀ, ਤੇ ਉਹਦੇ ਜੋ ਸਾਡੀਆਂ ਉਹਨਾਂ ਦੀ ਜੋ ਸਪਿਰਿਟ ਹੈ ਕਨਸਟੀਟਿਊਸ਼ਨ ਦੀ, ਉਹ ਉਹਨੂੰ ਅਸੀਂ ਮੰਨ ਕੇ ਚੱਲੀਏ। ਕੋਈ ਭੇਦਭਾਵ ਨਾ ਹੋਵੇ ਕਿਸੇ ਨਾਲ, ਕੋਈ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਾ ਹੋਵੇ, ਸਾਰੇ ਇੱਕੋ ਜਿਹੇ ਰਹਿਣ, ਸਭ ਦੇ ਫੰਡਾਮੈਂਟਲ ਰਾਈਟਸ ਜਿਹੜੇ ਹੈਗੇ ਨੇ ਉਹ ਪੂਰੇ ਹੋਣ, ਅਸੀਂ ਆਪਣੀ ਡਿਊਟੀਆਂ ਵੀ ਨਿਭਾਈਏ, ਫੰਡਾਮੈਂਟਲ ਡਿਊਟੀ ਜੋ ਸੰਵਿਧਾਨ 'ਚ ਦਿੱਤੀਆਂ ਨੇ। ਇਹੀ ਅਪੀਲ ਕਹਾਂਗਾ ਵੀ ਅਸੀਂ ਜਿਹੜਾ ਕਾਨੂੰਨ ਦੇ ਹੱਦ ਵਿੱਚ ਰਹਿ ਕੇ ਸਾਰੇ ਕੰਮ ਕਰੀਏ।
ਅ, ਗਣਤੰਤਰ ਦਿਵਸ ਦੇ ਅ, ਮੱਦੇਨਜ਼ਰ ਸੁਰੱਖਿਆ ਨੂੰ ਲੈਂਦੇ ਹੋਏ, ਅ, ਧਿਆਨ 'ਚ ਰੱਖਦੇ ਹੋਏ ਅ, Bathinda ਪੁਲਿਸ ਵੱਲੋਂ ਤਕਰੀਬਨ ਨੌ ਸੌ ਤੋਂ ਵਾਧੂ ਫੋਰਸ ਅ, ਜ਼ਿਲ੍ਹੇ ਦੇ ਵਿੱਚ ਵੀ ਸਿਕਿਉਰਿਟੀ ਚੈਕਿੰਗ ਦੇ ਲਈ ਲਾਈ ਹੋਈ ਹੈ ਤੇ ਸਿਕਿਉਰਿਟੀ ਅਭਿਆਨ ਸਾਡੇ ਲਗਾਤਾਰ ਜਾਰੀ ਨੇ ਤੇ ਹਰ ਰੋਜ਼ ਸਾਡੀ ਪੈਟਰੋਲਿੰਗ ਪਾਰਟੀਆਂ ਵੀ ਫੀਲਡ ਦੇ ਵਿੱਚ ਹੈ, ਸਿਕਿਉਰਿਟੀ ਦੇ ਨਾਕਾਬੰਦੀ ਵੀ, ਸਪੈਸ਼ਲ ਨਾਕਾਬੰਦੀ ਵੀ ਅਸੀਂ ਕਰ ਰਹੇ ਨੇ। ਤੇ ਇਹਦੇ ਨਾਲ ਨਾਲ ਹੀ ਜੋ ਰਿਪਬਲਿਕ ਡੇ ਦਾ ਜੋ ਪ੍ਰੋਗਰਾਮ ਹੈ, ਉਹਦੇ ਉੱਪਰ ਵੀ ਅਸੀਂ ਅ, ਨੌ ਸੌ ਦੇ ਤਕਰੀਬਨ ਫੋਰਸ ਲਾ ਰਹੇ ਨੇ ਤੇ ਅ, ਜਿੰਨੇ ਵੀ ਸਿਕਿਉਰਿਟੀ ਮੈਜਰਸ ਹੈ ਉਹ ਅ, ਪੁਲਿਸ ਵੱਲੋਂ ਤੋਂ ਲਿੱਤੇ ਜਾ ਰਹੇ ਨੇ। ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਕਿ ਇਸ ਟਾਈਮ 'ਤੇ ਅਗਰ ਉਹਨਾਂ ਨੂੰ ਕਿਤੇ ਵੀ ਕੋਈ ਅਨਆਇਡੈਂਟੀਫਾਈਡ ਆਬਜੈਕਟ ਜਾਂ ਕੋਈ ਸ਼ੱਕੀ ਵਿਅਕਤੀ ਦਿਸਦਾ ਹੈਗਾ ਜਾਂ ਉਹਨਾਂ ਦੇ ਧਿਆਨ 'ਚ ਕੁਝ ਵੀ ਆਉਂਦਾ ਤੇ ਇਮੀਡੀਏਟਲੀ ਲੋਕਲ ਪੁਲਿਸ ਦੇ ਧਿਆਨ 'ਚ ਲੈ ਕੇ ਆਏ, ਤਾਂ ਕਿ ਅਸੀਂ ਇਮੀਡੀਏਟਲੀ ਉਹਨੂੰ ਵੈਰੀਫਾਈ ਵੀ ਕਰ ਲਈਏ ਤੇ ਬਣਦੀ ਕਾਨੂੰਨੀ ਕਾਰਵਾਈ ਅਗਰ ਉਹ ਅ, ਬਣਦਾ ਹੈ ਉੱਤੇ ਤੇ will take action. ਤੇ ਲੋਕਾਂ ਨੂੰ ਅ, ਆਹੀ ਅਪੀਲ ਕਰਦੇ ਹਾਂ ਕਿ ਪੁਲਿਸ ਦਾ ਸਾਥ ਦੇਣ ਤੇ ਅ, ਅਸੀਂ ਇਨਸੀਡੈਂਟ ਫ੍ਰੀ ਰਿਪਬਲਿਕ ਡੇ ਨੂੰ ਅਸੀਂ ਮਨਾ ਪਾਏ ਤੇ ਲੋਕਾਂ ਦੀ ਸਿਕਿਉਰਿਟੀ ਔਰ ਸੇਫਟੀ ਸਾਡੇ ਲਈ ਹਾਈਐਸਟ ਪ੍ਰਾਇਓਰਿਟੀ ਹੈ ਤੇ ਉਹਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਸਾਰੇ ਮੈਜਰਸ ਇਨ ਪਲੇਸ ਰੱਖੇ।
ਹੋਟਲਸ ਦੀ ਵੀ ਸਾਰੇ ਸਿਕਿਉਰਿਟੀ ਮੈਜਰਸ ਹੁੰਦੇ ਨੇ, ਕਰਾਊਡਡ ਪਲੇਸਿਸ ਦੀ checking, railway station, bus stands, market places। ਇਹਦੇ ਨਾਲ ਨਾਲ ਹੀ ਕੱਲ ਅਸੀਂ ਟੈਨੈਂਟ ਵੈਰੀਫਿਕੇਸ਼ਨ ਦਾ ਅਭਿਆਨ ਵੀ ਦੁਬਾਰਾ ਸ਼ੁਰੂ ਕੀਤਾ ਹੈ। ਬੀਤੇ ਕੁਝ ਦਿਨ ਪਹਿਲਾਂ ਵੀ ਅਸੀਂ ਵੈਰੀਫਾਈ ਕੀਤੇ ਸੀਗੇ। ਇਹਦੇ ਨਾਲ ਨਾਲ ਅੱਜ ਹੋਟਲ, ਸਰਾਂ ਅਸੀਂ ਚੈੱਕ ਕਰ ਰਹੇ ਨੇ ਤੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ, ਜਿੰਨੇ ਵੀ ਇੱਦਾਂ ਦੀ ਜਗ੍ਹਾ ਹੁੰਦੀ ਜਿੱਥੇ ਪਬਲਿਕ ਵਿਚਰਦੀ ਹੈ, ਜਾਂਦੀ ਹੈ, ਉਹ ਸਾਰੇ ਕੇ ਸਾਰੇ ਥਾਵਾਂ ਦੀ ਅਸੀਂ ਚੈਕਿੰਗ ਲਗਾਤਾਰ ਕਰ ਰਹੇ ਨੇ।